ਵਾਲੀ ਵਾਲੇ ਦਿਨ ਵੀ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਐਸਐਸਪੀ ਅਦਿੱਤਿਆ ਨੇ ਗੁਰਦਾਸਪੁਰ ਦੇ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਨੇ ਕਿਸਾਨਾਂ ਨਾਲ ਮੀਟਿੰਗਾਂ ਕੀਤੀਆਂ ਨੇ। ਉਹਨਾਂ ਵੱਲੋਂ ਪਿੰਡ ਸੋਹਲ ਅਤੇ ਸਹਾਰੀ ਵਿਖੇ ਕਿਸਾਨਾਂ ਦੇ ਨਾਲ ਪਰਾਲੀ ਪ੍ਰਬੰਧਨ ਸਬੰਧਤ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਫਸਲ ਦੀ ਰਹਿੰਦ-ਖੂੰਦ ਨਾ ਸਾੜਨ ਦੀ ਅਪੀਲ ਕੀਤੀ ਹੈ। ਉਹਨਾਂ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲਈ ਜਾਗਰੂਕ ਕੀਤਾ। ਉਨ੍ਹਾਂ ਨੇ ਕਿਹਾ ਹੈ ਕਿ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਨੂੰ ਲੋੜਿੰਦੀ ਮਸ਼ੀਨਰੀ ਮੁਹੱਈਆ ਕਰਵਾਈ ਗਈ ਹੈ। ਉਨ੍ਹਾਂ ਦੱਸਿਆ ਹੈ ਕਿ ਸਮੁੱਚਾ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲਈ ਪ੍ਰੇਰਿਤ ਕਰ ਰਿਹਾ ਹੈ। ਦੀਵਾਲੀ ਵਾਲੇ ਦਿਨ ਵੀ ਸਿਵਲ ਤੇ ਪੁਲਿਸ ਵਿਭਾਗ ਦੀਆਂ ਟੀਮਾਂ ਫੀਲਡ ਵਿੱਚ ਰਹੀਆਂ ਨੇ ਤਾਂ ਜੋ ਪਰਾਲੀ ਨੂੰ ਅੱਗ ਲਗਾਉਣ ਦੇ ਰੁਝਾਨ ਨੂੰ ਠੱਲ ਪਾਈ ਜਾ ਸਕੇ। ਇਸ ਵੇਲੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਐਸਐਸਪੀ ਆਦਿੱਤਿਆ ਅਤੇ ਸਰਪੰਚ ਸੋਨੂ ਸੋਹਲ ਵੱਲੋਂ ਕੀ ਕੁਝ ਕਿਹਾ ਗਿਆ ਹੈ ਜਰਾ ਤੁਸੀਂ ਵੀ ਗੌਰ ਫਰਮਾਇਓ ਜਾਨੀ ਤੈਸ਼ੀ ਦੇ ਲਈ ਸਾਡੇ ਸਹਿਯੋਗੀ ਲਾਪ੍ਰਿਤ ਸਿੰਘ ਖੁਸ਼ਪੁਰ ਦੀ ਰਿਪੋਰਟ ਅੱਜ ਜੀ ਅਸੀਂ ਸੋਹਲ ਪਿੰਡ ਦੇ ਵਿੱਚ ਆਏ ਹਾਂ ਇੱਥੇ ਆਲਰੇਡੀ ਸਾਡਾ ਸਟੱਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਆਫੀਸਰ ਕਲਸਟਰ ਆਫੀਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਆਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ইয়ার तकरीबन 3 ਕੇਸਸ ਫਾਰ ਫਾਰਮ ਫਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਵਾਰ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਿੰਨੇ ਵੀ तकरीबन 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਇਹਨੂੰ ਇੱਥੇ ਇਕਤਰਿਤ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਨਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ 나ੜ ਹੈ ਉਸ ਦੀ ਬੀਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਵੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਬੱਲਾ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਲ ਪਿੰਡ ਇੱਕ ਮਾਡਲ ਪਿੰਡ ਵਜੋਂ ਉੱਭਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣੇ ਕਿ ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੋਈ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਟਾਈ ਤੇ ਬਜਾਈ ਦੇ ਵਿੱਚ ਵਿਚਾਲੇ ਜੇਕਰ ਥੋੜਾ ਸਮਾਵਧ ਮਿਲੇ ਤਾਂ ਉਸ ਦੇ ਨਾਲ ਸਟਬਲ ਅਰਗੇਨੈਜਮੈਂਟ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਸਰ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਤੰਦਰੁਸਤੀ ਬਖਸ਼ੇ ਅਤੇ ਅਮਨ ਮਾਨ ਕਾਇਮ ਰੱਖੇ ਅੱਜ ਡੀਸੀ ਸਾਹਿਬ ਦੇ ਨਾਲ ਆ ਜਿੱਥੇ ਜੁਆਇੰਟ ਸਾਡਾ ਜਿਹੜਾ ਹੈਗਾ ਇੰਸਟ ਇੰਟਰੈਕਸ਼ਨ ਸੀ ਕੇ ਸਾਹ ਨਾਲ ਦੇ ਨਾਲ ਤਾਂ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀਗੇ ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਕਸਟਡ ਅਫਸਰਸ ਵੱਲੋਂ ਜਿਹੜੀ ਹੈਗੀ ਮੀਟਿੰਗ ਅਸੀਂ ਵਕਫ ਵਕ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ ਸਾਡੀ ਜੋ ਸਿਵਲ ਤੇ ਪੁਲਿਸ ਦੀ ਜਿਹੜੀ ਜੋਇੰਟ ਹੈ ਪ੍ਰਾਈ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪਾਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈਗੀ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ ਤਿੰਨ ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵਕਫ ਵਕ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹਨਾਂ ਕਿਸਾਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰੋ ਨਾ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੁੰਦਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਤੇ ਧਿਆਨ ਚ ਲਿਆਜੇ ਜਿਹੜੇ ਸਾਡੇ ਸਪੈਸ਼ਲ ਪੌਸਟਸ ਹੈਗੇ ਉਹ ਉੱਤੇ ਵੀ ਲੱਗੀ ਹੋਏ ਅਸੀਂ ਜਿਹੜਾ ਹੈਗਾ ਲਗਭਗ 32 ਦੇ ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ ਤੇਰਾ ਜੀਓ ਸਾਹਿਬਾਨ ਜਿਹੜਾ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਬਾਤ ਦੇ ਵਿੱਚ ਕਿਸੇ ਵੀ ਜਿਸ ਤੀਤੀ ਹੈ ਉਹਦੇ ਨਿਪਟਣ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਕਿ ਉਹ ਜਿਹੜਾ ਆ ਬਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿਉਂਕਿ ਅਤੀਸ਼ਵਾਦੀ ਕਰਕੇ ਕਿਸੀ ਆਗ ਜਨਿਤੀ ਘਟਨਾਵਾ ਨਾ ਹੋ ਜਾਏ ਇਸ ਲਈ ਥੋੜਾ ਸਾ ਅਵੇਰਨੈਸ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ ਕੰਟਰੋਲ ਰੂਮ ਦਾ ਜਿਹੜਾ ਨੰਬਰ ਹੈਗਾ ਗੁਰਦਾਸਪੁਰ ਉਹਨਾਂ ਦੇ ਨਾਲ ਸੰਪਰਕ ਕਰਨ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰਨਾਈਟ ਜਿਹੜਾ ਹੈਗਾ ਇਹਦੇ ਲਈ ਇਹ ਵੇੜੀ ਹੈ ਸਰ ਜੋ ਸ਼ਾਲਾ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਕੋਈ ਸਸਵੀਸ਼ਸ ਐਕਟੀਵਿਟੀ ਹੈ ਜਾਂ ਕੋਈ ਵੀ ਸ਼ਵਾਰਤੀ ਅੰਸਰ ਹੈ ਉਹਦੇ ਬਾਰੇ ਕੋਈ ਸੂਚਨਾ ਹੈ ਤਾਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਜਾਵੇ ਉਹ ਦੂਸਤਕਾਰ ਜੋਗ ਡਿਪਟੀ ਸਾਹਿਬ ਐਸਐਸਬੀ ਸਾਹਿਬ ਚੀਫ ਸਾਹਿਬ ਸਾਰੇ ਸਾਡੇ ਪਿੰਡ ਆਈ ਸੀਗੇ ਜੀ ਅੱਜ ਮੇਨ ਜਿਹੜਾ ਮਕਸਦ ਸੀਗਾ ਪਰਾਲੀ ਨੂੰ ਅੱਗ ਨਾ ਲਾਈ ਚੱਲ ਤੇ ਸਾਡੇ ਪਿੰਡ ਨੇ ਵੈਸੇ ਪਹਿਲਾਂ ਹੀ ਪਰਾਲਾ ਕੀਤਾ ਸਾਰੇ ਇਹਨਾਂ ਨੇ ਕਿਹਾ ਤੇ ਮਹਿਕਮਾ ਜਿਹੜਾ ਚੀਫ ਸਾਹਿਬ ਦਾ ਆ ਇਹਨਾਂ ਸਾਰਿਆਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ ਜਿਹੜੀ ਇੱਕ ਦੋ ਅ ਬੰਦੇ ਨੇ ਅੱਗ ਲਗਾਈ ਸੀ ਪਿਛਲੀ ਵਾਰ ਐਤਕੀ ਉਹ ਨਹੀਂ ਲਾਈ ਕਿਸੇ ਨੇ ਸਾਰਿਆਂ ਨੂੰ ਇਹਨਾਂ ਨੂੰ ਘਰ-ਘਰ ਜਾ ਕੇ ਨੰਬਰਦਾਰਾਂ ਸਾਰਿਆਂ ਕਿਹਾ ਅਸੀਂ ਵੀ ਰਿਕਵੈਸਟ ਕੀਤੀ ਕਿ ਐਤਕੀ ਅੱਗ ਨਾ ਲਾਈ ਜਾਵੇ ਇਹ ਮੇਨ ਮੁੱਦਾ ਜਿਹੜਾ ਅੱਗ ਲਾਉਣ ਦਾ ਸੀਗਾ ਜਿਹਦੇ ਕਰਕੇ ਅੱਜ ਮੇਨ ਇਹਨਾਂ ਨੇ ਮੀਟਿੰਗ ਰੱਖੀ ਵੇਖੋ ਦੀਵਾਲੀ ਵਾਲਾ ਦਿਨ ਹੈ ਖੁਸ਼ੀਆਂ ਦਾ ਤਿਹਾਰ ਹੈ ਸਾਰ ਹਰ ਅਫਸਰ ਵਾਸਤੇ ਪਰ ਬਹੁਤ ਵੱਡਾ ਉਪਰਾਲਾ ਹੈ ਹਰ ਮੈਕਮੇ ਦਾ ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਨੇ ਸਾਡੇ ਪਿੰਡ ਆਣ ਕੇ ਨੇ ਆਪਣੇ ਸੁਝਾਅ ਦਿੱਤੇ ਨੇ ਉਹ ਜਿਹੜੀਆਂ ਇੱਕ ਦੋ ਮੁਸ਼ਕਲਾਂ ਉਹਨਾਂ ਨੂੰ ਅਸੀਂ ਦੱਸਿਆ ਉਹ ਕਹਿੰਦੇ ਜਲਦ ਉਹਨਾਂ ਦਾ ਹੱਲ ਕੀਤਾ ਜਾਵੇਗਾ ਬਸ ਇਹੋ ਕੋਈ ਕਹਿਣਾ ਸੀਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ